ਲਓ ਵੀ ਭਰਾਵੋ, ਫੇਰ ਤੁਹਾਡੀ ਡਿਮਾਂਡ ਤੇ ਵਛੇਰੀ ਲਿਆਤੀ, ਹਜ਼ਾਰਾਂ 'ਚ ਮੁੱਲ ਆ ਤੇ ਸਵਾਰੀ ਦੀ ਪਾਸ ਆ, ਜਾਇਜ਼ ਮੁੱਲ 'ਚ ਬਣ ਜੂ। ਬਾਲ ਭੌਰੀਆਂ ਦੀ, ਹੱਥਾਂ ਪੈਰਾਂ 'ਚ ਪੂਰੀ ਤਰ੍ਹਾਂ ਸਾਫ਼ ਆ। ਸਾਰੀ ਡਿਟੇਲ ਦੇਵਾਂਗੇ, ਬਸ ਵੀਡੀਓ ਪੂਰੀ ਦੇਖ ਲਓ, ਜ਼ਿਆਦਾ ਲੰਮੀ ਵੀਡੀਓ ਨਹੀਂ, 3.25 ਮਿੰਟਾਂ ਦੀ ਵੀਡੀਓ। ਸਾਰੀ ਡਿਟੇਲ ਕੀ ਉਮਰ, ਹਾਈਟ ਬਾਰੇ ਸਾਰਾ ਵੇਰਵਾ ਦੇ ਦਿੰਦੇ ਆ। ਤੇ ਰਹੀ ਗੱਲ ਰੇਟ ਦੀ, ਰੇਟ ਦਾ ਆਪਾਂ ਲਾਸਟ ਤੇ ਹਿੰਟ ਜਿਹਾ ਦੇ ਦਾਂਗੇ। ਜੇ ਤੁਹਾਨੂੰ ਲੱਗਿਆ ਤੁਹਾਡੇ ਹਿਸਾਬ 'ਚ ਬਹਿੰਦਾ ਤਾਂ ਫੋਨ ਨੰਬਰ ਆ ਚੱਲੀ ਜਾਂਦਾ, ਫੋਨ ਲਾ ਲਿਓ। ਤੇ ਮੇਰੇ ਅਨੁਸਾਰ ਇਹ ਤੋਂ ਸਸਤੀ ਤਾਂ ਘੋੜੀ ਮਿਲਦੀ ਵੀ ਨਹੀਂ ਸੱਜਣੋ। ਕੋਈ ਫਾਲਟ ਵਾਲੀ ਜ਼ਰੂਰ ਮਿਲ ਜੂ, ਪਰ ਹੱਥਾਂ ਪੈਰਾਂ ਦੀ ਸਾਫ਼, ਬਾਲ ਭੌਰੀਆਂ ਦੀ ਸਾਫ਼, ਉਹ ਨਵੀਂ ਉਮਰ ਦੀ ਬਰੀਕੀ ਵਾਲੀ ਘੋੜੀ ਇਹਦੇ ਬਰਾਬਰ ਦੇ ਰੇਟ 'ਚ ਨਹੀਂ ਮਿਲਣੀ। ਪਹਿਲਾਂ ਤਾਂ ਸਵਾਗਤ ਆ ਸਾਰੇ ਸੱਜਣਾਂ ਦਾ Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਮੇਰੇ ਭਰਾ ਫੇਸਬੁੱਕ ਪੇਜ 'ਤੇ ਦੇਖਦੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਤੇ ਮਿੱਤਰੋ, ਅੱਜ ਫੇਰ ਇੱਕ ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ। ਅੱਜ ਦੀ ਵੀਡੀਓ ਉਹ ਭਰਾਵਾਂ ਲਈ ਜਿਨ੍ਹਾਂ ਨੇ ਪਹਿਲੀ ਵਾਰ ਸ਼ੌਂਕ ਪੂਰਾ ਕਰਨਾ, ਜਾਂ ਜਿਨ੍ਹਾਂ ਦਾ ਮੈਨੂੰ ਫੋਨ ਆਉਂਦਾ ਹੁੰਦਾ ਬਾਈ ਸ਼ੁਰੂਆਤੀ ਆ, ਪਹਿਲੀ ਵਾਰ ਰੱਖਣੇ ਆ, ਨਵੇਂ ਬੰਦੇ ਆ, ਇੱਕ ਵਾਰ ਤਜਰਬਾ ਲੈਣਾ, ਪੈਸੇ ਥੋੜ੍ਹੇ ਹੋਣ ਲਾਉਣੇ ਆ ਤੇ ਚੀਜ਼ ਵਧੀਆ ਮਿਲ ਜੇ, ਲੱਸੀ ਲਾਵੀਂ ਮਿਲ ਜੇ, ਸਾਂਭ ਲਾਂਗੇ, ਬਰੀਕੀ ਵਾਲੀ ਮਿਲ ਜੇ, ਮੂਹਰੇ ਦੋ ਪੈਸੇ ਦੇਣ ਵਾਲੀ ਹੋਵੇ। ਤਾਂ ਮਿੱਤਰੋ ਆਹ ਘੋੜੀ ਦੇਖ ਲਿਓ, ਸਾਰੀ ਡਿਟੇਲ ਦੇਵਾਂਗੇ। ਬਸ ਤੁਹਾਡਾ ਇੱਕ ਨਿੱਕਾ ਜਿਹਾ ਕੰਮ ਆ, ਚੈਨਲ ਸਬਸਕ੍ਰਾਈਬ ਕਰਨਾ, ਤਾਂ ਸਾਡਾ ਵੀ ਹੌਸਲਾ ਵਧੇ ਤੇ ਤੁਹਾਨੂੰ ਵੀ ਇਹ ਫਾਇਦਾ ਹੋ ਜੇ, ਹਿਸਾਬ ਦੇ ਮੁੱਲ ਦੀ, ਜਾਇਜ਼ ਰੇਟ ਦੀ ਮੁੱਲ ਦੀ ਘੋੜੀ ਤੁਹਾਨੂੰ ਆਪਣੇ ਚੈਨਲ 'ਤੇ ਮਿਲੀ ਜਾਣੀ। ਤੇ ਨੰਬਰ 2, ਵੀਡੀਓ ਨੂੰ ਲਾਈਕ ਕਰ ਦਿਓ ਤੇ ਵੀਡੀਓ ਦੇ ਥੱਲੇ ਸੋਹਣੇ ਸੋਹਣੇ ਕਮੈਂਟ ਕਰ ਦਿਓ ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ। ਤੇ ਅੱਜ ਦੋਸਤੋ ਵੱਧਦੇ ਹਾਂ ਵੀਡੀਓ ਵੱਲ, ਦਿੰਦੇ ਹਾਂ ਡਿਟੇਲ। ਦੋਸਤੋ ਦੋ ਦੰਦ ਵਛੇਰੀ ਹੈ ਜੀ, ਮਾਰਵਾੜੀ ਵਛੇਰੀ ਹੈ, ਦੋ ਦੰਦ ਵਛੇਰੀ ਹੈ, ਮੱਥੇ ਫੁੱਲ ਆ, ਮਗਰਲੇ ਦੋ ਪੈਰ ਚਿੱਟੇ ਆ। ਸਾਰਾ ਵੀਡੀਓ 'ਚ ਦੇਖ ਲਿਆ। ਰਾਜੀ ਲਿੱਸੀ ਤੁਹਾਡੇ ਸਾਹਮਣੇ ਆ ਬੱਚੀ, ਚਾਰੂ ਚੂਰੂ ਬਹੁਤ ਆ, ਆ ਕੇ ਸਾਹਮਣੇ ਫਾਰਮ 'ਚ ਤੁਸੀਂ ਆਪ ਚੀਜ਼ਾਂ ਨੋਟ ਕਰੋ। ਸੁੱਕੀ ਤੂੜੀ ਵੀ ਨਹੀਂ ਸਾਡੇ ਦੀ ਘੋੜੀ, ਚਾਰੂ ਇੰਨੇ ਆ ਤੇ ਬਰੀਕੀ ਇੰਨੀ ਜ਼ਿਆਦਾ ਮਾਰਵਾੜੀ ਦੀ, ਤੁਸੀਂ ਆਪ ਦੇਖੋ ਲੈਂਥ ਕਿੰਨੀ ਆ ਪਹਿਲਾਂ ਤਾਂ ਬੱਚੀ ਦੀ, ਤੇ ਗਰਦਨ ਦਾ ਜਿਹੜਾ ਫਰੇਮ ਆ, ਮਣੀਆਂ ਦੇਖੋ ਕਿੰਨਾ ਜ਼ਿਆਦਾ ਪਤਲਾ। ਜਿਹੜੀ ਚੀਜ਼ ਪਿੱਛੇ ਲੋਕ ਲੱਖਾਂ ਲੱਖਾਂ ਰੁਪਈਏ ਚੱਕੀ ਫਿਰਦੇ ਆ ਨਾ, ਉਹ ਤੁਹਾਨੂੰ ਹਜ਼ਾਰਾਂ 'ਚ ਮਿਲ ਜਾਣੀ ਆ। ਮਣੀਆਂ ਦੇਖੋ, ਪਤਲਾ ਮਣੀਆਂ। ਬਾਕੀ ਹੱਥਾਂ ਪੈਰਾਂ ਦੀ ਪੂਰੀ ਤਰ੍ਹਾਂ ਸਾਫ਼ ਆ ਮਿੱਤਰੋ, ਬਾਲ ਭੌਰੀਆਂ ਦੀ ਪੂਰੀ ਤਰ੍ਹਾਂ ਸਾਫ਼ ਆ। ਤੇ ਗੱਲ ਕਰੀਏ ਹਾਈਟ ਦੀ ਤਾਂ 58.5 59 ਇੰਚ ਇਹਦੀ ਹਾਈਟ ਆ ਉਹ ਹਿਸਾਬ ਨਾਲ, ਪਰ ਹਜੇ ਵਧਣ ਦੀ ਉਮਰ ਵੀ ਪਈ ਆ ਬੱਚੀ ਦੀ। ਮਾਰਕਾ ਮੂਰਕਾ ਬਹੁਤ ਜ਼ਿਆਦਾ ਚੰਗਾ, ਮੱਥੇ ਪੂਰਾ ਸੋਹਣਾ ਫੁੱਲ ਪਾਉਣ ਦਾ ਫੁੱਲ ਆ ਤੇ ਦੋ ਪੈਰ ਮਗਰਲੇ ਚਿੱਟੇ ਆ। ਕੰਨ ਕੁੰਨ ਛੋਟਾ ਕੰਨ ਲੱਗਿਆ ਤੇ ਸੁਨੱਖਾ ਕੰਨ ਲੱਗਿਆ ਹੋਇਆ, ਤੇ ਸਾਊ ਠੰਡੀ ਇੰਨੀ ਆ, ਚਾਹੇ ਇਹਦੇ ਉੱਪਰ ਬੱਚਾ ਬੈਠਾ ਫਿਰੇ ਕੋਈ ਪਰਵਾਹ ਨਹੀਂ ਇਹਨੂੰ ਜ਼ਿਆਦਾ। ਮੈਂ ਇੱਕ ਫੋਟੋ ਲਾਉਣਾ ਸਾਈਡ 'ਤੇ, ਤੁਸੀਂ ਦੇਖਿਓ ਫੋਟੋ, ਆਪ ਦੇਖ ਕੇ ਅੰਦਾਜ਼ਾ ਲਾਇਓ।
ਸਾਊ ਠੰਡੀ ਦਾ ਇੰਨੀ ਆ। ਦੇਖੋ ਸਾਈਡ ਤੇ ਫੋਟੋ ਤੇ ਬੱਚਾ ਬਿਨਾਂ ਲਗਾਮ ਤੋਂ ਬੈਠਾ, ਤੁਸੀਂ ਆਪ ਹਿਸਾਬ ਲਾ ਲਿਓ ਜਿਹੜੀ ਘੋੜੀ ਬਿਨਾਂ ਲਗਾਮ ਤੋਂ ਉੱਪਰ ਬਹਾ ਸਕਦੀ ਹੈ ਕਿੰਨੀ ਸਾਊ ਤੇ ਬੱਚਿਆਂ ਲਈ ਘੋੜੀ ਆ ਦੋਸਤੋ। ਰੇਟ ਹਜ਼ਾਰਾਂ 'ਚ ਹਜ਼ਾਰ ਲੱਖ ਤੋਂ ਥੱਲੇ ਆ, ਐਂ ਨਾ ਸਮਝੋ 1000 2000 ਥੱਲੇ ਨਹੀਂ, ਥੱਲੇ ਆ ਰੇਟ। ਤੇ ਆਇਆਂ ਦਾ ਹੋਰ ਵੀ ਮਾਨਤਾਨ ਹੋ ਜੂ। ਫੋਨ ਲਾ ਲਿਓ, ਨੰਬਰ ਚੱਲੀ ਜਾਂਦਾ। ਤੇ ਮੈਨੂੰ ਦੇ ਦਿਓ ਇਜਾਜ਼ਤ, ਮਿਲਦਾ ਮੈਂ ਜਲਦ ਹੋਰ ਨਵੀਂ ਵੀਡੀਓ ਨਾਲ। ਬਹੁਤ ਬਹੁਤ ਧੰਨਵਾਦ।